ਹੋ ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ। ਹਾਏ ਅੱਲਾ ਕਰੇ ਆ ਜਾਵੇ ਸੋਹਣਾ, ਦਿਆਂ ਜਾਨ ਕਦਮਾਂ ਵਿੱਚ ਧਰ ਕੇ। ਕਦੇ ਦਿਲ ਤੋੜੇ, ਕਦੇ ਦਿਲ ਤੋੜੇ, ਕਦੇ ਜਾਨ ਮੇਰੀ ਦੀਆਂ ਖੈਰਾਂ ਮੰਗਦੀ ਆ। ਹੋ ਨੀ ਮੈਂ ਮਸਾਂ ਮਸਾਂ ਵੈਲਪੁਣਾ ਛੱਡਿਆ ਤੇ ਮੈਂ ਮਸਾਂ ਮਸਾਂ ਛੱਡੇ ਹਥਿਆਰ ਨੇ। ਆ ਮਸਾਂ ਹੱਲ ਕੀਤੇ ਪੁੱਠੇ ਸਿੱਧੇ ਮਸਲੇ ਤੇ ਮੈਂ ਮਸਾਂ ਮਸਾਂ ਬਦਲੇ ਵਿਚਾਰ ਨੇ। ਆ ਮਿਲੇ ਕੀ ਕਿਸੇ ਦੇ ਹੱਡ ਗੋਡੇ ਤੋੜ ਕੇ, ਵੇਹਨੇ ਆਂ ਕਿਸੇ ਦੇ ਨਾਲ ਨਾਤਾ ਜੋੜ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਜੌੜਕੀਆਂ ਪਹੁੰਚੇ ਆ ਮੈਂ, ਜ਼ਿਲ੍ਹਾ ਮਾਨਸਾ ਦਾ ਪਿੰਡ ਆ ਇਹ। ਇੱਥੇ ਅੱਜ ਆਪਾਂ ਤੁਹਾਨੂੰ ਬੜੇ ਸੁਰੀਲੇ ਗਾਇਕ ਨਾਲ ਮਿਲਾਉਣ ਜਾ ਰਹੇ ਹਾਂ ਆਪਾਂ, ਜਿਹਦੀ ਗਾਇਕੀ ਬੜੀ ਹੀ ਵਧੀਆ ਤੇ ਬੜੀ ਪਿਆਰੀ ਆਵਾਜ਼ ਆ ਜਿਹਨੇ ਭਰਾ ਦੀ। ਆਪਾਂ ਉਹਨੂੰ ਮਿਲਾਵਾਂਗੇ, ਉਹ ਤੋਂ ਸੁਣਾਂਗੇ ਕੁਝ ਗੀਤ, ਉਹਦੀ ਜ਼ਿੰਦਗੀ ਬਾਰੇ ਕੁਝ ਪਤਾ ਆਪਾਂ ਕਰਨਾਗਾ, ਕਿੰਨੇ ਟਾਈਮ ਤੁਸੀਂ ਗਾਇਕੀ ਚ ਆਏ ਹੋ ਹਨਾ, ਕਿਹੜੇ ਕਿਹੜੇ ਤੁਹਾਡੇ ਗੀਤ ਆ ਰਹੇ ਨੇ। ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਆਪਾਂ ਕਹਿ ਦਈਏ ਆਪਣੇ ਬੜਾ ਟੈਲੈਂਟ ਪਿਆ ਗਾ ਅੱਜ ਕੱਲ੍ਹ ਹਨਾ, ਜੇ ਦੇਖਿਆ ਜਾਵੇ ਤਾਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਵਾਇਰਲ ਹੁੰਦਾ ਨਾ। ਤਾਂ ਅਜਿਹੀ ਆਵਾਜ਼ ਦੇ ਮਾਲਕ ਨਾਲ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅੱਜ ਪਿੰਡ ਜੌੜਕੀਆਂ, ਜ਼ਿਲ੍ਹਾ ਮਾਨਸਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ, ਠੀਕ ਹੋ?
ਹਾਂਜੀ ਹਾਂਜੀ, ਵਧੀਆ, ਕਿਰਪਾ।
ਚਲੋ ਵਧੀਆ। ਆਪਣੇ ਦਰਸ਼ਕਾਂ ਨੂੰ ਆਪਣਾ ਸ਼ੁਭ ਨਾਮ ਦੱਸੋ ਜੀ, ਆਪਣੇ ਪਿੰਡ ਦਾ ਨਾਮ ਦੱਸੋ ਜੀ।
ਜੀ, ਮੇਰਾ ਨਾਮ ਜੀ ਜਗਮੰਦਰ ਸਿੰਘ, ਮਤਲਬ ਹੈ ਜੀ ਸਿੰਗਿੰਗ ਲਾਈਨ ਦੇ ਵਿੱਚ ਜਗਮੰਦਰ ਜੌੜਕੀਆਂ, ਜੌੜਕੀਆਂ ਮੇਰੇ ਪਿੰਡ ਦਾ ਨਾਮ ਹੈ।
ਪਿੰਡ ਦਾ ਨਾਮ।
ਜੀ।
ਆਪਣੇ ਪਿੰਡ ਦਾ ਨਾਮ ਵੀ ਦੱਸ ਦਿਓ ਮੇਰੇ ਦਰਸ਼ਕਾਂ ਨੂੰ।
ਪਿੰਡ ਜੌੜਕੀਆਂ ਜੀ, ਮਤਲਬ ਜਗਮੰਦਰ ਜੌੜਕੀਆਂ, ਮਤਲਬ ਸਿੰਗਿੰਗ ਲਾਈਨ ਚ ਜੀ ਜੀ, ਬਿਲਕੁਲ।
ਨਾਮ ਜੋੜਿਆ ਹੋਇਆ ਪਿੰਡ ਦਾ ਨਾਮ। ਬਹੁਤ ਵਧੀਆ ਜੀ।
ਕਿਉਂਕਿ ਪਿੰਡ ਦਾ ਨਾਮ ਜ਼ਰੂਰੀ ਹੈ ਜੀ।
ਜ਼ਰੂਰੀ ਹੈ, ਜ਼ਰੂਰੀ।
ਹਾਂ, ਇਕੱਲੇ ਦੀ ਆਪਾਂ ਦੇਖੀਏ, ਇਕੱਲੇ ਕਰੇ ਦੀ ਰੈਪੂਟੇਸ਼ਨ ਜਾਂ ਇਕੱਲੇ ਕਰੇ ਦੀ ਆਪਾਂ ਦੇਖੀਏ।
ਨਹੀਂ, ਇਕੱਲੇ ਸਪੋਰਟ ਸਾਰਿਆਂ ਦੀ ਲਾਜ਼ਮੀ।
ਸਪੋਰਟ ਸਭ ਦੀ ਲਾਜ਼ਮੀ ਹੈ ਜੀ, ਹਨਾ।
ਸਹੀ ਹੈ ਜੀ। ਤੇ ਸਰ, ਇੱਕ ਜਾਣਕਾਰੀ ਹੋਰ ਤੁਹਾਡੇ ਤੋਂ ਲੈਣੀ ਆ ਅਸੀਂ, ਗੱਲਾਂ ਬਾਤਾਂ ਬਹੁਤ ਹੋਣੀਆਂ ਨੇ ਆਪਣੇ।
ਜੀ, ਜੀ, ਜੀ।
ਪਹਿਲਾ ਸਵਾਲ ਸਾਡਾ ਇਹ ਆ ਵੀ ਬੜੇ ਜਗਵਿੰਦਰ ਜੌੜਕੀਆਂ ਨਾਂ ਜੋੜਿਆ ਹਨਾ, ਤੁਸੀਂ ਆਪਦੇ ਪਿੰਡ ਦੇ ਨਾਲ ਚੱਲੇ ਹੋ, ਨਾਲ ਲੈ ਕੇ ਹਨਾ ਆਪਦੇ ਪਿੰਡ ਨੂੰ।
ਜੀ, ਹਾਂਜੀ ਹਾਂਜੀ।
ਸ਼ੌਂਕ ਕਿਵੇਂ ਇਹ ਪਿਆ ਗਾਇਕੀ ਦਾ? ਸਟਾਰਟਿੰਗ ਸ਼ੁਰੂ ਆਪਣੀ ਹੁੰਦਾ ਕੋਈ ਆਪਣੇ ਨਾ ਮਨ ਦੇ ਵਿੱਚ ਆਇਆ ਹੁੰਦਾ ਖਿਆਲ, ਕਿੱਥੋਂ ਸ਼ੁਰੂਆਤ ਹੋਈ ਹੈ ਗਾਇਕੀ ਦੀ?
ਸ਼ੁਰੂਆਤ ਬਚਪਨ ਤੋਂ ਹੀ ਜੀ, ਮਤਲਬ ਪ੍ਰਾਇਮਰੀ ਕਲਾਸ ਦੇ ਵਿੱਚ ਮੈਨੂੰ ਅੱਜ ਵੀ ਯਾਦ ਆ, ਚੌਥੀ ਕਲਾਸ ਦੇ ਵਿੱਚ ਮੈਂ ਪਹਿਲਾ ਗਾਣਾ ਗਾਇਆ ਸੀ।
ਅੱਛਾ ਜੀ। ਅੱਛਾ ਜੀ, ਚੌਥੀ ਕਲਾਸ 'ਚ।
ਪਾਲੀ ਦੇਤ ਵਾਲੀਆ ਜੀ ਦਾ ਗਾਣਾ ਸੀ, ਮਤਲਬ ਲਿਖਦੀ ਬੇਬਸ ਹੋ ਕੇ, ਚੱਲਦੀ ਪੇਸ਼ ਕੋਈ ਨਾ ਮੇਰੀ, ਕਹਿਦੀ ਚਿੱਠੀ ਹੈ ਬਾਬਲ ਨੂੰ, ਛੱਡਤੀ ਦਾਜ ਬਿਨਾਂ ਧੀ ਤੇਰੀ। ਅੱਜ ਵੀ ਮੈਨੂੰ ਉਸ ਗਾਣੇ ਦੇ ਬੋਲ ਯਾਦ ਨੇ। ਮੈਂ ਡਰ ਡਰ ਕੇ ਨਹੀਂ ਗਾਉਂਦਾ, ਜਿੱਦਾਂ ਪਿੱਛੇ ਹੱਥ ਕਰਕੇ ਜਿੱਦਾਂ ਬੱਚੇ ਗਾਉਂਦੇ ਆ।
ਬੱਚੇ ਜਿਵੇਂ, ਬੱਚਿਆਂ ਦਾ।
ਤੇ ਉਹ ਚੀਜ਼ ਸੀ ਮਤਲਬ ਨਾ, ਨਰਵਸ ਹੋਣਾ ਉਹ।
ਹਾਂ, ਨਰਵਸ ਹੋ ਗਏ। ਆਪਣੀ ਕੋਈ ਵੀ ਸਟਾਰਟਿੰਗ ਇਸ ਤਰ੍ਹਾਂ ਹੀ ਹੁੰਦੀ ਸੀ ਨਾ।
ਹਾਂ, ਮਤਲਬ ਪਹਿਲ ਸੀ ਉਹ, ਪਹਿਲ ਕਰਨੀ ਉਹ ਸੀ।
ਅੱਛਾ ਜੀ, ਫਿਰ ਉਸ ਤੋਂ ਬਾਅਦ ਅੱਗੇ ਕਿਵੇਂ ਚੱਲਿਆ ਗਿਆ, ਕਿਵੇਂ ਜੇ ਲੱਗਿਆ, ਉਸ ਤੋਂ ਬਾਅਦ ਕਿੰਨੇ ਸਮੇਂ ਬਾਅਦ ਦੁਬਾਰਾ ਐਂ ਜੇ ਲੱਗੀ ਗਿਆ ਵੀ ਆਪਾਂ ਗਾਉਣਾ ਹੀ ਗਾਉਣਾ ਗਾ?
ਦੇਖੋ ਜੀ, ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਫਿਰ ਥੋੜ੍ਹੀ ਬਹੁਤੀ ਐਂ ਵੀ ਲੱਗਦਾ ਵੀ ਕੁਝ ਲਿਖੀਏ ਯਾਰ, ਟੇਢਾ ਵਿੰਗਾ ਉਦੋਂ ਕੁਝ ਲਿਖ ਲੈਂਦੇ ਸੀ, ਫਿਰ ਉਹ
ਉਹ ਵੀ ਸ਼ੌਂਕ ਲਿਖਣ ਦਾ ਵੀ ਅੱਡਾ ਆ ਗਿਆ।
ਹਾਂ, ਉਹ ਮੁਰਸ਼ਿਦ ਦੀ ਕਿਰਪਾ ਜੀ, ਮਤਲਬ ਲਿਖ ਵੀ ਲਈਦਾ ਥੋੜਾ ਬਹੁਤ, ਜਿੰਨਾ ਕੁ ਜਿੰਨੀ ਕੁ ਮੱਤ ਬਖਸ਼ੀ ਹੈ ਜੀ, ਹਨਾ।
ਠੀਕ ਹੈ ਜੀ।
ਤੇ ਜਿੰਨੇ ਹੁਣ ਤੱਕ ਮੈਂ ਗਾਣੇ ਕੀਤੇ ਆ, ਉਹ ਆਪੇ ਹੀ ਲਿਖੇ ਆ। ਤੇ ਉਹਦੀ ਕੰਪੋਜੀਸ਼ਨ ਮੈਂ ਖੁਦ ਕੀਤੀ ਆ ਤੇ ਆਵਾਜ਼ ਵੀ ਚਲੋ ਹਨਾ ਮੈਂ ਆਪਣੀ।
ਆਪਣੇ ਉਸਤਾਦ ਜੀ ਬਾਰੇ ਦੱਸੋਗੇ, ਕੌਣ ਨੇ ਉਸਤਾਦ, ਕਿੱਥੋਂ ਨੇ, ਉਹਨਾਂ ਬਾਰੇ ਵੀ?
ਗਾਇਕੀ ਦਾ ਸ਼ੌਂਕ ਬਚਪਨ ਤੋਂ।
ਠੀਕ ਹੈ।
ਠੀਕ ਹੈ, ਜੇ ਆਪਾਂ ਗੁਰੂ ਦੀ ਗੱਲ ਕਰੀਏ ਹਾਂ, ਜਿਨ੍ਹਾਂ ਦੇ ਲੜ ਲੱਗੇ ਹੋਏ ਆ।
ਗੁਰੂ ਮੰਨਦੇ ਹੋ ਤੁਸੀਂ? ਠੀਕ ਹੈ।
ਜਿਨ੍ਹਾਂ ਦੇ ਲੜ ਲੱਗੇ ਆ, ਉਹਨਾਂ ਦੀ ਮੌਜ ਹੈ ਸਾਈਂ ਸੁਲਤਾਨ ਸਾਈਂ ਜੀ।
ਠੀਕ ਹੈ ਜੀ।
ਉਹਨਾਂ ਦੀ ਮੌਜ ਹੈ ਡੋਬਣਾ ਤਾਰਨਾ, ਬਸ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਨੇ, ਬੇਨਤੀਆਂ ਨੇ, ਮੁਰਸ਼ਿਦ ਕਿਰਪਾ ਕਰੇ।
ਕਰੂਗਾ ਜੀ, ਜ਼ਰੂਰ ਕਿਰਪਾ ਹੋਣੀ ਹੈ।
ਹਾਂਜੀ।
ਬਈ ਹੋਰ ਕੋਈ ਸਿੰਗਰ ਦੇ ਗੀਤ ਜਿਵੇਂ ਕੋਈ ਉਹ ਗਾ ਲੈਂਦੇ ਹੋ, ਮਤਲਬ ਉਸ ਹਿਸਾਬ ਦਾ ਕੋਈ ਰੱਖਦੇ ਹੋ ਸ਼ੌਂਕ ਵੀ ਕਿਸੇ ਹੋਰ ਦਾ ਵੀ ਆਪਾਂ ਗਾ ਲਈਏ, ਵਧੀਆ ਲੱਗਦਾ ਹੋਵੇ ਕੋਈ?
ਐਕਚੁਅਲੀ ਗੱਲ ਪਤਾ ਕੀ ਹੈ ਜੀ, ਜਦੋਂ ਕਾਲਜ ਟਾਈਮ
ਕੋਈ ਗਾਇਆ ਹੋਵੇ ਪਹਿਲਾਂ?
ਹਾਂ, ਕਾਲਜ ਟਾਈਮ ਸੁੱਖ ਨਾਲ ਮੈਂ ਗੋਲਡ ਮੈਡਲਿਸਟ ਹਾਂ ਯੂਨੀਵਰਸਿਟੀ ਪਟਿਆਲਾ ਤੋਂ।
ਓਕੇ ਜੀ।
ਯੂਥ ਫੈਸਟੀਵਲ ਦੇ ਵਿੱਚ 13 ਕਾਲਜਾਂ ਦੀ ਟੱਕਰ ਸੀਗੀ ਉਦੋਂ, 10 ਫਸਟ ਆਏ ਸੀ।
ਚਲੋ, ਵਧੀਆ ਬਹੁਤ।
ਹਾਂਜੀ। ਤੇ ਮਿਮਿਕਰੀ ਕੀਤੀ ਸੀ, ਮਤਲਬ 26 ਸਿੰਗਰਾਂ ਦੀ ਆਵਾਜ਼ ਕੱਢੀ ਸੀ।
ਅੱਛਾ ਜੀ, 26 ਸਿੰਗਰਾਂ ਦੀ।
ਹਾਂਜੀ, ਸੋ ਉਸ ਲੈਵਲ ਤੇ ਵਧੀਆ ਗੱਲਬਾਤ ਸੀ,
ਚਲੋ ਪਹਿਲਾਂ ਇੱਕ ਸੁਣਾਇਓ, ਚਲੋ ਆਪਾਂ ਨੂੰ ਪਹਿਲਾਂ ਇੱਕ ਗੀਤ ਸੁਣਾਇਓ, ਫਿਰ ਉਹਦੇ ਬਾਅਦ ਆਪਾਂ ਅੱਗੇ ਕਰਦੇ ਹਾਂ।
ਤੁਸੀਂ ਕਿਹੜਾ ਗਾਣਾ ਸੁਣਨਾ ਚਾਹੋਗੇ? ਤੁਹਾਡੀ ਇੱਛਾ, ਮੈਂ ਅੱਜ ਚਲੋ ਤੁਸੀਂ ਪੁੱਛਦੇ ਰਹਿੰਦੇ ਹੋ ਨਾ, ਤੁਸੀਂ
ਮੈਂ ਆਪਣੇ ਮੈਂ ਹੀ ਪੁੱਛਦਾ, ਫਿਰ ਮੈਂ ਹੀ ਤੁਹਾਨੂੰ ਦੱਸਦਾ ਵੀ ਹਰਭਜਨ ਸ਼ੇਰੇ ਦਾ ਇੱਕ ਗੀਤ ਆ, ਜਿਵੇਂ ਅਗਲਾ ਮਹੀਨਾ ਸਾਉਣ ਦਾ ਚੱਲੀ ਜਾਂਦਾ ਹੋਣਾ ਹਨਾ।
ਹਾਂ, ਹਾਂ।
ਕਾਹਦਾ ਸਾਉਣ ਮਹੀਨਾ ਚੜ੍ਹਿਆ, ਉਹ ਕੁਛ ਗੀਤ ਲੈਣਾ ਸਾਨੂੰ ਸੁਣਾਓ।
ਅੱਛਾ, ਹਾਂ, ਸੀਗਾ ਗਾਣਾ, ਬਹੁਤ ਪਿਆਰਾ ਗਾਣਾ।
ਬਹੁਤ ਵਧੀਆ ਗੀਤ ਹੈ ਜੀ, ਉਹ ਅੱਜ ਕੱਲ੍ਹ ਚੱਲਣਾ ਬਹੁਤ ਆ ਨਾ ਜਿਵੇਂ।
ਠੀਕ ਹੈ।
ਵੇ ਕਾਹਦਾ ਸਾਉਣ ਮਹੀਨਾ ਚੜ੍ਹਿਆ, ਟੁੱਟ ਗਿਆ ਬੰਨ੍ਹ ਸਬਰ ਦਾ ਅੜਿਆ। ਕਾਹਦਾ ਸਾਉਣ ਮਹੀਨਾ ਚੜ੍ਹਿਆ, ਟੁੱਟ ਗਿਆ ਬੰਨ੍ਹ ਸਬਰ ਦਾ ਅੜਿਆ। ਭੁੱਲ ਗਿਆ ਵੇ ਲੱਕ ਮੁੰਦਰੀ ਵਰਗਾ, ਹਾਏ ਭੁੱਲ ਗਿਆ ਵੇ ਲੱਕ ਮੁੰਦਰੀ ਵਰਗਾ, ਕਿਵੇਂ ਮੜਕ ਨਾਲ ਚੱਲੀਦਾ। ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਜੀ ਨੀ ਲੱਗਦਾ ਕੱਲੀ ਦਾ। ਆ ਜਾ ਵੇ ਮਾਹੀਆ, ਆ ਜਾ ਵੇ ਆ, ਆ ਜਾ ਵੇ ਮਾਹੀਆ, ਆ ਜਾ ਵੇ ਆ।
ਬਹੁਤ ਸੋਹਣਾ ਜੀ, ਬਹੁਤ।
Thank you, thank you sir, thank you.
ਇੱਕ ਤੁਸੀਂ ਗੱਲ ਕਰ ਰਹੇ ਸੀ ਵੀ ਮਿਮਿਕਰੀ ਕੀਤੀ ਕਿ 26 ਸਿੰਗਰਾਂ ਦੀ, ਹੈ ਨਾ ਤੁਸੀਂ?
ਹਾਂਜੀ, ਹਾਂਜੀ।
ਇੱਕ ਦੋ ਦਾ ਦੱਸੋ, ਕਿਹੜੇ ਕਿਹੜੇ ਸਿੰਗਰਾਂ ਦੀ ਤੁਸੀਂ ਆਵਾਜ਼ ਨੂੰ ਕੱਢੀ ਹੈ, ਮਤਲਬ ਗਾਏ ਨੇ ਕਿਹਨਾਂ ਦੇ ਗੀਤ?
ਗੁਰਦਾਸ ਮਾਨ ਸਾਹਿਬ।
ਠੀਕ ਹੈ ਜੀ।
ਦੇਵੀ ਮਖਸੂਸਪੁਰੀ, ਹਾਂਜੀ। ਇੰਦਰਜੀਤ ਨਿੱਕੂ, ਧਰਮਪ੍ਰੀਤ, ਗੋਰਾ ਚੱਕ ਵਾਲਾ, ਹਰਦੇਵ ਮਾਹੀ ਨੰਗਲ।
ਅੱਛਾ ਜੀ।
ਹਿੰਦੀ ਸਿੰਗਰ ਕੁਮਾਰ ਸ਼ਾਨੂ।
ਠੀਕ ਹੈ ਜੀ।
ਆਸ਼ਾ ਭੋਸਲੇ।
ਅੱਛਾ ਜੀ।
ਮਤਲਬ ਫੀਮੇਲ ਦੇ ਵਿੱਚ।
ਥੋੜਾ ਫੀਮੇਲ 'ਚ ਵੀ ਕਰ ਲੈਂਦੇ?
ਜੀ ਜੀ, ਬਿਲਕੁਲ।
ਹਾਂ, ਚਲੋ ਆਪਾਂ ਪੰਜਾਬ ਦੇ ਇੱਕ ਦੋ ਨਾਮਵਰ ਕਲਾਕਾਰਾਂ ਦਾ ਥੋੜੀ ਆਵਾਜ਼ 'ਚ ਸੁਣਾਓ ਸਾਨੂੰ, ਜਾਂ ਗੁਰਦਾਸ ਮਾਨ ਸਾਹਿਬ ਦਾ ਆ ਜਾਊਗਾ।
ਹਾਂਜੀ।
ਇੱਕ ਧਰਮਪ੍ਰੀਤ ਦਾ ਸੁਣਾਇਓ ਥੋੜੀ।
ਉਹ ਧਰਮਪ੍ਰੀਤ, ਹਾਂ, ਬਿਲਕੁਲ, ਬਿਲਕੁਲ, ਬਿਲਕੁਲ। ਉਹ ਵੀ ਸੈਡ Song ਦੇ ਬਾਦਸ਼ਾਹ ਰਹੇ ਕਿਸੇ ਜ਼ਮਾਨੇ।
ਬਿਲਕੁਲ।
ਅੱਜ ਵੀ ਚੱਲਦੇ ਆ। ਸੋ ਚਲੋ ਖੈਰ, ਜੋ
ਗੁਰਦਾਸ ਮਾਨ ਦਾ ਫੇਵਰੇਟ ਹੋਵੇ, ਦਾ ਹੋਵੇ ਨਾ, ਵੀ ਇਸ ਤਰ੍ਹਾਂ ਵੀ ਆਵਾਜ਼ 'ਚ ਕੱਢ ਸਕਦੇ ਆ, ਉਹ ਇਸ ਤਰ੍ਹਾਂ ਸੁਣਾਓ।
ਗੁਰਦਾਸ ਮਾਨ ਸਾਹਿਬ ਦਾ ਵੈਸੇ ਤਾਂ ਕੱਲਾ ਕੱਲਾ ਗਾਣਾ ਹੀ ਮਤਲਬ ਘੈਂਟ ਆ, ਕੋਈ ਨਿੰਦਣ ਵਾਲੀ ਚੀਜ਼ ਨਹੀਂ, ਸੋ ਸਾਫ ਸੁਥਰਾ
ਜਿਹੜਾ ਤੁਸੀਂ ਸਟੇਜ ਤੇ ਗਾਇਆ ਹੋਵੇ, ਤੁਸੀਂ ਕਹਿੰਦੇ ਸੀ ਉਸ ਹਿਸਾਬ ਨਾਲ ਮੈਡਲ ਜਿੱਤੇ ਆਪਾਂ, ਹਾਂ। ਉੱਥੇ ਜਿਹੜਾ ਉਹ ਕੀਤਾ ਗਾ, ਉਹਦਾ ਸੁਣਾ ਦਿਓ ਕੋਈ।
ਉਸ ਟਾਈਮ ਗਾਇਆ ਸੀਗਾ ਜੀ, ਵੈਸੇ ਤਾਂ ਛੱਲਾ ਨਾਰਮਲ ਆ, ਛੱਲਾ।
ਛੱਲਾ ਬਹੁਤ ਵਧੀਆ, ਹਾਂ, ਆਪਣਾ ਫੇਵਰੇਟ ਆ ਗਿਆ ਪੰਜਾਬੀਆਂ ਦਾ ਕਹਿ ਦਈਏ।
ਹਾਂਜੀ, ਛੱਲਾ ਨਾਰਮਲ ਗਾਉਂਦੇ ਰਹੀਦਾ। ਸੋ ਛੱਲਾ ਦੇ ਦੋ ਬੋਲ ਹਨਾ?
ਹਾਂ, ਦੋ ਬੋਲ
ਸ਼ੇਅਰ ਕਰਦੇ ਹਾਂ।
ਹੋ ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ। ਹਾਏ ਅੱਲਾ ਕਰੇ ਆ ਜਾਵੇ ਸੋਹਣਾ, ਦਿਆਂ ਜਾਨ ਕਦਮਾਂ ਵਿੱਚ ਧਰ ਕੇ। ਓ ਛੱਲਾ ਬੇਰੀ ਪੂਰੇ ਹੋਏ ਵਤਨ ਮਾਹੀ ਦਾ, ਦੂਰੇ ਮੈਂ ਜਾਣਾ ਪਹਿਲੀ ਪੂਰੇ ਹੋ। ਗੱਲ ਸੁਣ ਛੱਲਿਆ ਢੋਲਾ ਵੇ, ਤੈਥੋਂ ਕਾਹਦਾ ਈ ਓਹਲਾ।
ਜੀ।
ਬਹੁਤ ਸੋਹਣੇ, ਬਹੁਤ ਸੋਹਣੇ। ਦੋਸਤੋ, ਬਾਈ ਦਾ ਵੀ ਇੰਨਾ ਟੈਲੈਂਟ ਆ ਨਾ, ਮੈਂ ਕਹਿੰਦਾ ਆਵਾਜ਼, ਇੰਨੀ ਆਵਾਜ਼ ਮਿੱਠੀ ਆ ਤੇ ਇੰਨਾ ਘੈਂਟ ਮਤਲਬ ਗਾ ਲੈਂਦੇ ਨੇ ਯਾਰ, ਵੀ ਆਪਣੇ ਇਹ ਤਾਂ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੁੰਦੀ ਹੁੰਦਾ ਨਾ ਵੀ ਬੜੇ ਗਾਉਂਦੇ ਫਿਰਦੇ ਹੁੰਦੇ ਗਾਇਕ ਆਪਾਂ, ਤੇ ਬਾਈ ਨੇ ਤਾਂ ਗੀਤ ਆਪਣੇ ਕੱਢੀ ਬੈਠੇ ਆ, ਰਿਲੀਜ਼ ਕਰੀ ਬੈਠੇ ਆ। ਬਾਕੀ ਸਪੋਰਟ ਦੀ ਲੋੜ ਆ ਬਾਈ ਨੂੰ ਨਾ, ਜਰੂਰ ਸਪੋਰਟ ਕਰੋ ਜਿਹੜੇ ਸਾਡੇ ਚੈਨਲ ਨੂੰ ਦੇਖ ਰਹੇ ਨੇ ਨਾ, YouTube ਤੇ ਵੀ ਆਪਣਾ ਚੈਨਲ ਆ ਤੇ ਆਪਣਾ Facebook ਤੇ ਸਪੋਰਟ ਕਰੋ ਬਾਈ ਨੂੰ। ਆਪਾਂ ਲਿੰਕ ਵੀ ਦੇਵਾਂਗੇ ਬਾਈ ਦੇ ਗੀਤਾਂ ਦਾ। ਤੇ ਇੱਕ ਬਾਈ ਤੋਂ ਆਪਾਂ ਗੀਤ ਸੁਣਦੇ ਆ ਧਰਮਪ੍ਰੀਤ ਦਾ, ਬਾਈ ਨੇ ਮਿਮਿਕਰੀ ਕੀਤੀ ਹੋਈ ਆ। ਬਾਈ, ਸਾਨੂੰ ਵੀ ਗੀਤ ਸੁਣਾਇਓ ਧਰਮਪ੍ਰੀਤ ਦਾ।
ਧਰਮਪ੍ਰੀਤ ਸਾਹਿਬ ਜੀ, ਬਿਲਕੁਲ, ਬਿਲਕੁਲ। ਉਹਨਾਂ ਦਾ ਗਾਣਾ ਆਇਆ ਸੀ, ਬਹੁਤ ਸੋਹਣੀ ਗੱਲਬਾਤ ਸੀ ਗਾਣੇ ਦੀ। ਉਹ ਸੀਗਾ,
ਉਂਝ ਆਖੇਂ ਸਾਡਾ ਰਿਸ਼ਤਾ ਅੜਿਆ, ਜਿੱਦਾਂ ਚੰਨ ਚਕੋਰਾਂ ਦਾ, ਜਦ ਘੜੀ ਪਰਖ ਦੀ ਆ ਜਾਂਦੀ, ਪੱਖ ਲਹਿ ਜਾਂਦੀ ਏ ਹੋਰਾਂ ਦਾ। ਜਦ ਘੜੀ ਪਰਖ ਦੀ ਆ ਜਾਂਦੀ, ਪੱਖ ਲਹਿ ਜਾਂਦੀ ਏ ਹੋਰਾਂ ਦਾ।
ਉਹ ਦਰਦ ਬਹਾਨੇ ਨਿੱਤ ਹੀ ਪਿਆਰ ਸੌਗਾਤਾਂ ਵੰਡਦੀ ਆ। ਕਦੇ ਦਿਲ ਤੋੜੇ, ਕਦੇ ਦਿਲ ਤੋੜੇ, ਕਦੇ ਜਾਨ ਮੇਰੀ ਦੀਆਂ ਖੈਰਾਂ ਮੰਗਦੀ ਆ। ਕਦੇ ਦਿਲ ਤੋੜੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਹੀ ਸੋਹਣਾ ਬਈ, ਜਿੰਨਾ ਕਹਿ ਦੋ ਹਨਾ, ਬਹੁਤ ਵਧੀਆ ਹੋਵਾ। ਬਾਕੀ ਬਾਈ ਹੋਰੀ ਆਪਦੀਆਂ ਮਿਹਨਤਾਂ ਜਾਰੀ ਰੱਖ ਰਹੇ ਨੇ ਹਨਾ, ਵੀ ਬੜਾ ਚਲੋ ਕੋਸ਼ਿਸ਼ਾਂ ਚੱਲ ਰਹੀਆਂ ਇਹਨਾਂ ਦੀਆਂ। ਭਰਾ ਦਾ ਗੀਤ ਆ ਰਿਹਾ ਹੈਗਾ 26 ਨੂੰ, 26 ਦਾ ਵੀ ਗੀਤ ਆ ਬਾਈ ਨਾ, 26।
ਗਾਣੇ ਦਾ ਨਾਮ ਵੀ 26, ਰਿਲੀਜ਼ਿੰਗ ਡੇਟ ਵੀ 26।
26।
ਗਾਣੇ ਦਾ ਨਾਮ ਮਤਲਬ 26 26, ਦੋ ਵਾਰੀ 26 ਹੈ ਨਾ।
ਚਲੋ ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ, ਸਾਡੇ ਭਰਾ ਨੂੰ ਤਰੱਕੀਆਂ ਬਖਸ਼ੇ, ਵਧੀਆ ਇਹਨਾਂ ਦਾ ਜਿਹੜਾ ਗਾਇਕੀ ਦਾ ਸ਼ੌਂਕ ਉਹ ਵੀ ਪੂਰਾ ਕਰਨ ਤੇ ਆਪਦੇ ਹਨਾ ਮਿਹਨਤ ਜਾਰੀ ਰੱਖੋ ਬਈ, ਆਪਦੇ ਜ਼ਰੂਰ ਫਲ ਮਿਲੂ ਤੁਹਾਨੂੰ। ਕੋਈ ਹੋਰ ਗੱਲਬਾਤ ਬਈ ਦੱਸਣੀ ਹੋਵੇ ਕੋਈ, ਫਿਰ ਕੋਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਆਪਾਂ ਨੂੰ ਦੱਸੀ ਨਾ, ਬਈ ਸਾਡੇ ਦੇ ਇੱਕ ਪੁੱਛਣ 'ਚ ਰਹਿ ਜਾਂਦੀਆਂ ਨਾ ਵੀ ਆਪਾਂ ਸਾਰੀਆਂ ਗੱਲਾਂ ਹੋ ਗਈਆਂ। ਤੇ ਕਾਲਜ ਬਾਰੇ ਦੱਸੋ, ਮੈਂ ਇੰਨੇ ਪੜ੍ਹੇ ਆ, ਵੀ ਉਹ ਪੁੱਛਣਾ ਹੋਵੇ ਵੀ ਕਿੰਨੀ ਕੁ ਬਈ ਪੜ੍ਹਾਈ ਕੀਤੀ ਆ, ਹਨਾ। ਇਹ ਤਾਂ ਤੁਸੀਂ ਦੱਸ ਦਿੱਤਾ, ਕਾਲਜ ਉਹ ਤੇ ਆ ਗਏ ਹਨਾ ਆਪਣਾ ਵੀ। ਉਹਦਾ ਚਲੋ ਵਿੱਚ ਲੱਗ ਹੀ ਵੀ ਨੇ ਕਲਿੱਪ ਵੱਧ ਘੱਟ ਕੋਈ। ਕੋਈ ਹੋਰ ਗੱਲ ਇਹੋ ਜਿਹੀ ਰਹਿ ਜਾਂਦੀ ਹੈ ਕੋਈ ਆਪਣੇ ਤੋਂ ਨਹੀਂ, ਉਹ ਸਵਾਲ ਚ ਆ ਜਾਂਦੀ ਹੈ ਆਪਣੀ, ਹਨਾ।
ਸਪੋਰਟ ਬਾਰੇ ਤੁਸੀਂ ਬੋਲ ਦੋਗੇ?
ਹਾਂ, ਉਹ ਤਾਂ ਹੈਗੀ ਹੈ, ਉਹ ਤਾਂ ਆਪਾਂ ਸਪੈਸ਼ਲ ਲਿਖਣਾ ਵਧੀਆ, ਮਤਲਬ ਉਹ ਚੱਲਣਾ ਆਪਣਾ।
ਸਪੋਰਟ ਬਾਰੇ ਹੋ ਗਿਆ।
ਥੋੜਾ ਨੰਬਰ ਲਾਉਂ ਇੱਕ ਤਾਂ ਮੈਂ।
ਹਾਂ, ਨੰਬਰ।
ਲਾ ਦਿਓ, ਕੋਈ ਚੱਕਰ। ਬਾਈ ਜੀ, ਹੁਣ ਤੱਕ ਤੁਹਾਡੇ ਗੀਤ ਕਿੰਨੇ ਕੁ ਆ ਗਏ, ਕਿੰਨੇ ਕੁ ਤੁਸੀਂ ਗਾਏ ਨੇ ਹਨਾ, ਮਤਲਬ ਰਿਲੀਜ਼ ਵਗੈਰਾ ਬਾਰੇ ਦੱਸੋ, ਕਿੰਨੇ ਗਾਏ ਤੁਸੀਂ?
ਕਾਫੀ ਸਮਾਂ ਪਹਿਲਾਂ, ਹੋ ਗਏ 5-6 ਸਾਲ ਉਸ ਗੱਲ ਨੂੰ।
ਅੱਛਾ ਜੀ।
ਮਤਲਬ ਗਾਣਾ ਆਇਆ ਸੀ ਡੀਜੇ ਇਨ ਪੱਬ।
ਅੱਛਾ, ਤੁਹਾਡੀ ਲਿਖਿਆ ਹੋਇਆ ਸੀ ਗੀਤ, ਆਪ ਹੀ ਲਿਖਿਆ ਹੋਇਆ?
ਹਾਂਜੀ, ਹਾਂਜੀ, ਮਤਲਬ ਗੱਲ ਇਹ ਆ ਵੀ ਧਰਮਿੰਦਰ ਜੀ, ਪਿੰਡ ਸਾਹਨੇਵਾਲੀ ਤੋਂ, ਜਿਨ੍ਹਾਂ ਨੇ ਪ੍ਰੋਡਿਊਸ ਕੀਤਾ ਸੀ, ਕੈਮਰਾਮੈਨ, ਸਾਰੀ ਪਾਰਟੀ ਸੀ, ਜੁਆਇੰਟ ਰਲ ਕੇ ਕੰਮ ਕੀਤਾ।
ਸਾਰੀ ਟੀਮ ਨੇ ਹੋਇਆ।
ਹਾਂਜੀ, ਹਾਂਜੀ, ਸੋ ਪਟਿਆਲੇ ਉਹਦਾ ਸ਼ੂਟ ਵੀ ਹੋਇਆ ਸੀਗਾ।
ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਗਾਣਾ ਆਇਆ ਜੀ 42 ਵਰਸਸ 42।
ਠੀਕ ਹੈ ਜੀ।
42 ਵਰਸਸ 42 ਤੋਂ ਬਾਅਦ ਗਾਣਾ ਆਇਆ ਫੋਨ। ਹਾਂਜੀ।
ਕਿਵੇਂ ਜੇ ਰਿਸਪੌਂਸ ਮਿਲਦਾ, ਲੱਗਦਾ ਵੀ ਵਧੀਆ ਹੋ ਜਾਂਦਾ ਆਪਾਂ ਨੂੰ?
ਉਸ ਟਾਈਮ ਦੇ ਵਿੱਚ ਮਤਲਬ
ਕੰਪੀਟੀਸ਼ਨ ਬਾਹਲਾ ਇੱਕ ਨਾ ਕਿਸੇ ਵੀ ਚੀਜ਼ ਦਾ ਲਾ ਲਓ।
ਜ਼ਿਆਦਾ, ਹਾਂਜੀ, ਹਾਂਜੀ। ਚਲੋ, ਬਾਕੀ ਕੁਝ ਕਮੀਆਂ ਰਹਿ ਜਾਂਦੀਆਂ ਨੇ।
ਕਮੀਆਂ ਰਹਿ ਜਾਂਦੀਆਂ।
ਹਾਂਜੀ, ਰਹਿ ਜਾਂਦੀਆਂ ਕਮੀਆਂ ਆਟੋਮੈਟਿਕ।
ਜ਼ਿਆਦਾਤਰ ਦੇਖਿਆ ਗਿਆ ਜੀ ਆਪਾਂ ਟੈਲੈਂਟ ਬਹੁਤ ਪਿੱਛੇ ਅੱਜ ਕੱਲ੍ਹ ਜ਼ਿਆਦਾ ਚੱਲਦਾ ਹਨਾ, ਜਿਵੇਂ ਆਪਾਂ ਕਹਿ ਦਈਏ ਵੀ ਪੈਸੇ ਵਾਲੇ ਵੀ ਚੱਲ ਜਾਂਦੇ ਨੇ ਜ਼ਿਆਦਾ।
ਹਾਂ, ਉਹ ਚੀਜ਼ ਮਾਇਨੇ ਰੱਖਦੀ ਹੈ ਜੀ, ਹੈ ਨਾ? ਉਹ ਚੀਜ਼ ਦੇ, ਉਹ ਗੱਲਾਂ ਕਾਊਂਟ ਕਰਦੀਆਂ ਨੇ, ਉਹ ਗੱਲਾਂ ਮਾਇਨੇ ਰੱਖਦੀਆਂ। ਤੇ ਕੁਆਲਿਟੀ ਵੀ ਹੁੰਦੀ ਆ। ਆਪਾਂ ਕਹੀਏ ਵੀ ਆਪਾਂ ਇਕੱਲਾ ਗਾ ਕੇ, ਚਲੋ ਗਾਉਣਾ ਆਪਦੀ ਜਗ੍ਹਾ, ਗਾਉਣਾ ਵੀ ਮਤਲਬ ਜਿਹਨੂੰ ਕਿਸੇ ਨੂੰ ਗਾਉਣਾ ਆਉਂਦਾ ਤੇ ਵਧੀਆ ਗੱਲ ਆ ਨਾ। ਹਾਂਜੀ। ਤੇ ਉਹਦੀ ਕੁਆਲਿਟੀ, ਉਹਦੀ ਵੀਡੀਓ ਦੀ ਕੁਆਲਿਟੀ, ਉਹਦੀ ਮਿਊਜ਼ਿਕ ਦੀ ਕੁਆਲਿਟੀ, ਸਾਰਾ, ਹਾਂ, ਅੱਜ ਕੱਲ੍ਹ ਸਾਰਾ ਮਤਲਬ ਚੀਜ਼ ਅਵੇਅਰ ਹੁੰਦੀ ਹੈ ਸਾਰੀ, ਵੀ ਕੀ ਕ੍ਰੀਏਸ਼ਨ ਕੀਤੀ ਇਹਨਾਂ ਨੇ।
ਹਾਂ, ਸਾਰਾ ਸਾਰਾ ਦੇਖਦਾ ਬੰਦਾ।
ਹਾਂਜੀ, ਤੇ ਇਸ ਤੋਂ ਬਾਅਦ ਗਾਣਾ ਆਇਆ ਆ ਪਿੱਛੇ ਜੇ ਦਾ 10th।
ਅੱਛਾ।
ਦਾ 10th, ਉਹ ਗਾਣਾ ਉਹਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਮਤਲਬ ਜਿੰਨਾ ਕੁ ਪਿਆਰ ਦਿੱਤਾ ਮੈਂ ਜਿੰਨਾ ਕੁ ਹਾਂ ਹਾਂ ਹਾਂ, ਉਹ ਠੀਕ ਸੀ, ਮਤਲਬ ਕੁੱਲ ਮਿਲਾ ਕੇ ਉਸਨੇ ਤੇ ਉਹ ਵਧੀਆ ਰਿਹਾ।
ਪਹਿਚਾਣ ਬਣਾਈ ਏਰੀਏ ਦੇ ਵਿੱਚ
ਸੋ ਉਹਦੇ ਵਿੱਚ ਉਹਦੀ ਵੀਡੀਓ ਬਣਾਈ ਤਲਵੰਡੀ ਸਾਬੋ ਤੋਂ ਸੀਗੇ ਭਾਜੀ ਆਪਣੇ।
ਠੀਕ ਹੈ ਜੀ।
ਤੇ ਵੈਦ ਜੀ, ਸੋ ਉਹਨਾਂ ਨੇ ਇਹਦੀ ਵੀਡੀਓ ਬਣਾਈ ਸੀ ਅਸੀਂ ਖੇਮੋ ਨੇ, ਹਰਭਜਨ ਮਾਨ ਜੀ ਦੇ ਪਿੰਡ।
ਠੀਕ ਹੈ, ਠੀਕ ਹੈ।
ਹਾਂ, ਉੱਥੇ ਉਹਦੀ ਵੀਡੀਓ ਬਣਾਈ ਸੀ ਜੋ ਅਵੇਲੇਬਲ ਹੈ YouTube ਤੇ। ਸੋ ਇਸ ਤੋਂ ਬਾਅਦ ਗਾਣਾ ਆਉਣ ਵਾਲੀ 26 ਤਰੀਕ ਨੂੰ।
ਅੱਛਾ, ਬਸ ਆ ਹੁਣੀ ਕੱਲ ਪਰਸੋਂ ਤੱਕ?
ਹਾਂਜੀ ਹਾਂਜੀ।
ਠੀਕ ਹੈ ਜੀ।
ਆਉਣ ਵਾਲੀ 26 ਤਰੀਕ ਨੂੰ, ਮਤਲਬ 26/7/2024।
ਠੀਕ ਹੈ ਜੀ।
ਸਵੈਗੀ ਮੀਡੀਆ ਚੈਨਲ ਤੋਂ ਆਪਣਾ ਗਾਣਾ ਇੱਕ 26 26 ਲਾਂਚ ਹੋ ਰਿਹਾ।
26 ਨੂੰ ਲਾਂਚ ਕਰ ਰਹੇ ਹੋ ਤੁਸੀਂ?
26 ਨੂੰ ਲਾਂਚ ਕਰ ਰਹੇ ਹਾਂ, ਸਬੱਬ ਬਣਿਆ ਇੱਕ ਤਰ੍ਹਾਂ ਦਾ ਨਾ।
ਲਾਂਚ ਕਰ ਰਹੇ ਹੋ। ਹਾਂ, ਚਲੋ ਡੇਟ ਫਿਕਸ ਕੀਤੀ ਤੁਸੀਂ ਆਪਦੇ ਹਿਸਾਬ ਨਾਲ।
18 ਨੂੰ ਉਹਦਾ ਪੋਸਟਰ ਰਿਲੀਜ਼ ਆਪਾਂ ਕਰ ਚੁੱਕੇ ਹਾਂ।
ਠੀਕ ਹੈ ਜੀ।
ਸੋ ਸਾਰਿਆਂ ਨੂੰ ਮਤਲਬ ਇੱਕ ਤਰ੍ਹਾਂ ਦੀ ਰਿਕੁਐਸਟ ਆ, ਬੇਨਤੀ ਹੈ ਨਾ ਜੀ।
ਜ਼ਰੂਰ ਹੋਊਗਾ, ਆਪਾਂ ਵੀ ਕਹਿੰਦੇ ਆਪਣੇ ਆਪਣੇ ਚੈਨਲ ਹਾਂ, ਸ਼ੇਅਰ ਜ਼ਰੂਰ ਹੋਊਗਾ ਜੀ।
ਸ਼ੇਅਰ ਕਰਿਓ। ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬਾਕੀ 26 ਤਰੀਕ ਨੂੰ ਸਵੈਗੀ ਮੀਡੀਆ ਚੈਨਲ ਉੱਤੇ ਵਿਜ਼ਿਟ ਕਰਕੇ
ਤੁਹਾਡਾ ਪੋਸਟਰ ਵੀ ਪਾਵਾਂਗੇ ਜ਼ਰੂਰ, ਸਾਡੇ ਦਰਸ਼ਕਾਂ ਨੂੰ ਦਿਖਾਵਾਂਗੇ।
ਹਾਂ, ਹਾਂ, ਬਿਲਕੁਲ,
ਜਿੰਨਾ ਆਪਣੇ ਤੋਂ ਹੋਇਆ ਆਪਾਂ ਜ਼ਰੂਰ ਇਸ ਤਰ੍ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹ ਕਰਾਂਗੇ।
ਹਾਂਜੀ।
ਇੱਕ ਸਾਨੂੰ ਕੋਈ ਗੀਤ ਤੁਹਾਡਾ ਪਸੰਦ ਆ ਹੋਵੇ ਜਾਂ ਤੁਹਾਡੇ ਕਿਸੇ ਫੇਵਰਟ ਸਿੰਗਰ ਦਾ, ਉਹ ਸੁਣਾਓਗੇ ਸਾਨੂੰ ਗੀਤ?
ਜੀ ਜੀ, ਬਿਲਕੁਲ। ਪਿੱਛੇ ਜਿਹੇ ਗਾਣਾ ਲਿਖਿਆ ਸੀ ਇੱਕ।
ਅੱਛਾ, ਸੁਣਾਓ।
ਉਹਦੇ ਦੋ ਬੋਲ ਤੁਹਾਨੂੰ ਸੁਣਾਉਣਾ।
ਹੋ ਬਸ ਮੈਂ ਹੀ ਗਰਜਨਾ ਕੀਤੀ ਸੀ, ਮੈਨੂੰ ਲੋਕ ਤਾਂ ਅਕਸਰ ਕਹਿੰਦੇ ਨੇ, ਹਾਏ ਉਹਦੇ ਦਿਲ ਦੇ ਵਿਹੜੇ ਭੀੜ ਬੜੀ, ਬੜੇ ਆਸ਼ਿਕ ਦਿਲ ਵਿੱਚ ਰਹਿੰਦੇ ਨੇ। ਓ ਮੈਂ ਲੋਕਾਂ ਦਾ ਨਾ ਸੱਚ ਮੰਨਿਆ, ਸਾਲੇ ਬਣਦੀ ਨੂੰ ਨਾ ਸਹਿੰਦੇ ਨੇ। ਆਹ ਸਾਡੇ ਨਾਲ ਚਤਰੀ ਮਖੌਲ ਕਰ ਗਈ, ਵੇਂਹਦੇ ਵੇਂਹਦੇ ਸੈਡ ਜਿਹਾ ਮਾਹੌਲ ਕਰ ਗਈ। ਚੱਸ ਲੱਗ ਗਈ ਮੈਨੂੰ ਸੈਡ ਸੌਂਗ ਦੀ, ਬਣ ਗਈ ਪਾਤਰ ਅੱਜ ਬੈਡ ਸੌਂਗ ਦੀ। ਹੋ ਦਲ ਬਦਲੂ ਹੁਣ ਦਲ ਬਦਲ ਕੇ ਗਿਣ ਗਿਣ ਬਦਲੇ ਲੈਂਦੇ ਨੇ। ਹਾ ਯਾਰ ਮੇਰੇ ਨਿਤ ਨਵੀਂ ਸੀਟ ਤੇ ਨਵੇਂ ਸੱਜਣ ਨਾਲ ਬਹਿੰਦੇ ਨੇ। ਹਾ ਯਾਰ ਮੇਰੇ ਨਿਤ ਨਵੀਂ ਸੀਟ ਤੇ ਨਵੇਂ ਸੱਜਣ ਨਾਲ ਬਹਿੰਦੇ ਨੇ।
ਬਹੁਤ ਸੋਹਣਾ, ਬਹੁਤ ਸੋਹਣਾ।
Thank you.
ਦੱਸੋ ਬਾਈ ਜੀ ਵੀ ਆਪਣਾ ਫੇਵਰੇਟ ਸਿੰਗਰ ਹੁੰਦਾ, ਆਪਾਂ ਕਿਸੇ ਨੂੰ ਦੇਖ ਕੇ ਲੱਗੇ ਹੁੰਦੇ ਨਾ, ਤੇ ਉਹਦਾ ਵੀ ਜ਼ਿਕਰ ਕਰੋ ਕੋਈ, ਕਿਹਨੂੰ ਦੇਖ ਕੇ ਲੱਗੇ ਹੋ, ਕੌਣ ਤੁਹਾਡਾ ਮਤਲਬ ਇਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਆਹ ਮੈਨੂੰ ਗਾਇਕ ਵਧੀਆ ਹੈਗਾ?
ਜੀ ਜੀ, ਵੈਸੇ ਤਾਂ ਭਾਜੀ ਸੁਣੋ, ਗੱਲ ਇਹ ਆ ਵੀ ਜਿਹੜਾ ਬੰਦਾ ਸੁਰੀਲਾ ਵਧੀਆ ਗਾਉਂਦਾ, ਉਹ ਵਧੀਆ ਹੀ ਹੁੰਦਾ।
ਹਾਂ, ਵਧੀਆ ਸਾਰਿਆਂ ਲਈ ਵਧੀਆ ਹੀ ਹੈ।
ਉਹ ਸਾਰਿਆਂ ਨੂੰ, ਕਿਉਂ ਜੇ ਬੰਦਾ ਉਹ ਕਿਸੇ ਚੱਲ ਰਿਹਾ ਨਾ,
ਚਲੋ ਫਿਰ ਵੀ ਹੁੰਦਾ ਆਪਾਂ ਨੂੰ ਕੁਛ ਵੀ ਆਪਾਂ।
ਸੋ ਫਿਰ ਵੀ ਆਪਾਂ ਕਿਸੇ ਸ਼ਖਸੀਅਤ ਦਾ ਨਾਮ ਲਵਾਂਗੇ, ਕਿਸੇ ਹਸਤੀ ਦਾ ਨਾਮ ਲਵਾਂਗੇ।
ਹਾਂਜੀ, ਦੱਸੋ ਵੀ ਆਪਾਂ ਨੂੰ ਕੋਈ ਹੁੰਦਾ।
ਤਾਂ ਤੁਸੀਂ ਲਾ ਲਓ ਮੇਰੀ ਕਹਾਣੀ ਫਿਰੋਜ਼ ਖਾਨ ਤੋਂ ਸਟਾਰਟ ਹੁੰਦੀ ਹੈ ਤੇ ਫਿਰੋਜ਼ ਖਾਨ ਸਾਹਿਬ ਤੇ ਖਤਮ ਹੁੰਦੀ ਹੈ।
ਠੀਕ ਹੈ ਜੀ। ਮੰਨਦੇ ਹੋ ਤੁਸੀਂ ਉਹਨਾਂ ਦੀ ਗਾਇਕੀ ਨੂੰ?
ਜੀ, ਜੀ, ਬਿਲਕੁਲ। ਬਹੁਤ ਬਹੁਤ ਸੁਰੀਲਾ ਗਾਉਂਦੇ ਆ।
ਕੋਈ ਉਹਨਾਂ ਦਾ ਗੀਤ ਪਸੰਦ ਹੋਵੇ, ਕੋਈ ਹਾਂ ਪਸੰਦ ਹੋਵੇ ਗੀਤ ਨਾ, ਆਪਾਂ ਸੁਣਾਓ ਸਾਡੇ ਦਰਸ਼ਕਾਂ ਨੂੰ।
ਵੈਸੇ ਉਹਨਾਂ ਦੇ ਬਰਾਬਰ ਗਾ ਲੈਣਾ ਜਾਂ ਉਹਨਾਂ ਵਰਗਾ ਗਾ ਲੈਣਾ, ਬਸ ਕੋਸ਼ਿਸ਼ ਆ।
ਨਹੀਂ, ਚਲੋ। ਹਾਂਜੀ, ਕੋਸ਼ਿਸ਼।
ਜਦੋਂ ਲੋੜ ਸੀ ਉਹਨਾਂ ਨੂੰ ਹੱਥੀਂ ਕਰਦੇ ਸੀ ਛਾਵਾਂ, ਸਾਡੇ ਨਾਲ ਨਾਲ ਰਹਿੰਦੇ ਸੀ ਉਹ ਬਣ ਪਰਛਾਵਾਂ। ਜਦੋਂ ਲੋੜ ਸੀ ਉਹਨਾਂ ਨੂੰ ਹੱਥੀਂ ਕਰਦੇ ਸੀ ਛਾਵਾਂ, ਸਾਡੇ ਨਾਲ ਨਾਲ ਰਹਿੰਦੇ ਸੀ ਉਹ ਬਣ ਪਰਛਾਵਾਂ। ਜਦੋਂ ਮਸਲੇ ਉਹਨਾਂ ਦੇ ਸਾਰੇ ਹੱਲ ਹੋ ਗਏ, ਜਦੋਂ ਮਸਲੇ ਉਹਨਾਂ ਦੇ ਸਾਰੇ ਹੱਲ ਹੋ ਗਏ, ਓਏ ਅਸੀਂ ਬੀਤਿਆਂ ਜ਼ਮਾਨਿਆਂ ਦੀ ਗੱਲ ਹੋ ਗਏ, ਓਏ ਅਸੀਂ ਬੀਤਿਆਂ ਜ਼ਮਾਨਿਆਂ ਦੀ ਗੱਲ ਹੋ ਗਏ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ, ਬਹੁਤ ਵਧੀਆ ਗਾ ਲੈਂਦੇ ਹੋ ਨਾ।
ਜੀ, ਜੀ।
ਅਕਸਰ ਹਨਾ ਆਪਾਂ ਨੂੰ ਇਹ ਚੀਜ਼ਾਂ ਹੁੰਦੀਆਂ ਵੀ ਟੈਲੈਂਟ ਆ ਜਿਹੜਾ ਬੜਾ ਲੁਕਿਆ ਬੈਠਾ ਪਿੰਡਾਂ ਦੇ ਵਿੱਚ, ਵੀ ਉਹੀ ਗੱਲ ਆ ਜਾਂਦੀ ਹੈ ਵੀ ਮੁੜ ਕੇ ਆਪਾਂ ਵੀ ਲੋਕ ਪੈਸੇ ਵਾਲੇ ਦੀ ਜ਼ਿਆਦਾ ਉਹ ਕਰ ਜਾਂਦੇ ਨਾ, ਪੈਸਾ ਹੀ ਜਿੱਤ ਕੇ ਲੈ ਜਾਂਦਾ ਹਰ ਵਾਰ।
ਹਾਂ, ਬਿਲਕੁਲ, ਬਿਲਕੁਲ।
ਟੈਲੈਂਟ ਹੁੰਦਾ ਹੈਗਾ ਜਿਹੜਾ ਅਕਸਰ। ਤੁਹਾਡੀ ਆਵਾਜ਼ ਬੜੀ ਆ ਤੇ ਕਿੰਨਾ ਕੁ ਸਮਾਂ ਰਿਹਰਸਲ ਵਗੈਰਾ ਕਰ ਲੈਂਦੇ ਹੋ, ਕਿੰਨਾ ਕੁ ਸਮਾਂ ਦਿੰਦੇ ਹੋ ਤੁਸੀਂ ਆਪਦੇ ਤੋਂ?
ਸੁਬਾਹ ਇਸ ਚੀਜ਼ ਨੂੰ ਟਾਈਮ ਦੇਈਦਾ ਜੀ। ਵੈਸੇ ਤਾਂ ਰੂਟੀਨ ਆ, ਜਿਵੇਂ ਮਤਲਬ ਤੁਰਦੇ ਫਿਰਦੇ ਗਾਉਂਦੇ ਰਹੀਦਾ।
ਇਹ ਤਾਂ ਗਾਇਕ ਨੂੰ ਹੁੰਦਾ ਹੀ ਹੁੰਦਾ
ਹਾਂਜੀ, ਹਾਂਜੀ, ਤੁਰਦੇ ਫਿਰਦੇ ਗਾਉਂਦੇ ਰਹੀਦਾ। ਜੇ ਆਪਾਂ ਰੂਟੀਨ ਦੀ ਗੱਲ ਕਰੀਏ, ਸੁਬਾਹ ਚਲੋ ਹਨਾ, ਸ਼ਾਮ ਨੂੰ, ਤੇ ਢਾਂਚੇ ਜਿਵੇਂ ਘਰਾਂ ਦੇ ਸਿਸਟਮ ਨੂੰ ਚਲਾਉਣਾ, ਉਹ ਚੀਜ਼ ਨੂੰ ਦੇਖ ਕੇ ਸਮਾਂ ਥੋੜ੍ਹਾ ਘੱਟ ਦੇ ਪਾ ਰਹੇ ਹਾਂ, ਪਰ ਕਰ ਰਹੇ ਹਾਂ ਕੋਸ਼ਿਸ਼ ਜਿੰਨੀ ਕੁ ਆਪਾਂ ਹੋ ਸਕਦਾ ਹਨਾ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ।
ਪਿੰਡ ਵੱਲੋਂ ਤੇ ਆਪਣੇ ਨੇੜੇ ਦੇ ਬੰਦਿਆਂ ਵੱਲੋਂ ਕਿੰਨੀ ਕੁ ਸਪੋਰਟ ਮਿਲ ਜਾਂਦੀ ਆ? ਜਿਵੇਂ ਪਤਾ ਹੁੰਦਾ ਵੀ ਬਾਈ ਦਾ ਗੀਤ ਆ ਰਿਹਾ ਹੈਗਾ, ਤਾਂ ਕਿਵੇਂ ਜੇ ਲੱਗਦਾ ਤੁਹਾਨੂੰ ਵੀ, ਬੜੇ ਅਗਲਾ ਸਟਾਰ ਕਹਿੰਦਾ ਹੈਗਾ, ਸਿੰਗਰ ਕਹਿੰਦਾ ਹੈਗਾ, ਕਿਵੇਂ ਜੇ ਲੱਗ ਰਿਹਾ ਹੁੰਦਾ ਉਸ ਸਮੇਂ ਤੇ, ਕਿੰਨੀ ਕੁ ਸਪੋਰਟ ਮਿਲਦੀ ਹੈ ਪਿੰਡ ਵੱਲੋਂ?
ਪਿੰਡ ਜੌੜਕੀਆਂ ਇੱਕ ਰੱਬ ਵਰਗਾ ਪਿੰਡ ਹੈ ਜੀ।
ਠੀਕ ਹੈ ਜੀ।
ਬਹੁਤ ਵਧੀਆ ਲੋਕ ਨੇ ਇੱਥੋਂ ਦੇ, ਬਹੁਤ ਨਾਈਸ ਪਰਸਨ ਨੇ ਵਿੱਚ ਵਿੱਚ, ਮਤਲਬ ਪੜ੍ਹੇ ਲਿਖੇ, ਸੂਝਵਾਨ ਇੱਥੋਂ ਦੇ ਹੈਗੇ ਆ, ਬਹੁਤ ਮਤਲਬ ਚੰਗੀਆਂ ਪਦਵੀਆਂ ਤੇ ਹੈਗੇ ਆ। ਸਾਡੇ ਪਿੰਡ ਦੇ ਵਿੱਚ ਮਤਲਬ ਇਕੱਲਾ ਇੱਕ ਸਟੇਡੀਅਮ ਨਹੀਂ ਹੈਗਾ।
ਅੱਛਾ ਜੀ।
ਅਦਰਵਾਈਜ਼ ਸਾਡੇ ਪਿੰਡ ਦੇ ਵਿੱਚ ਤੁਸੀਂ ਲਾ ਲਓ ਪੁਲਿਸ ਸਟੇਸ਼ਨ ਤੋਂ ਲੈ ਕੇ ਬੈਂਕ, ਸਕੂਲ, ਕੁੱਲ ਸਹੂਲਤ ਜਿਹੜੀ ਹੈਗੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਸਭ ਕੁਝ ਹੈਗਾ।
ਸਭ ਕੁਝ ਹੈਗਾ। ਲੋਕਾਂ ਦੀ ਨੀਅਤ ਵਧੀਆ, ਨੀਅਤ ਨੂੰ ਫਲੀਆਂ ਨੇ। ਹਾਂ, ਜਦੋਂ ਲੋਕ ਕਈ ਵਾਰੀ ਹੁੰਦੇ ਹਮ ਉਮਰ ਹੋ ਗਏ ਜਾਂ ਮਤਲਬ ਮੇਰੇ ਤੋਂ ਛੋਟੇ ਜਾਂ ਮਤਲਬ ਕੋਈ ਵੀ ਹੈ ਨਾ, ਜਦੋਂ ਕਹਿੰਦੇ ਆ ਵੀ ਹਾਂ ਸਿੰਗਰ ਸਾਹਿਬ ਜਾਂ ਕੁਛ, ਉਹ ਵਧੀਆ ਲੱਗਦਾ ਯਾਰ, ਹਨਾ?
ਹਾਂ, ਵਧੀਆ ਲੱਗਦਾ।
ਵਧੀਆ ਲੱਗਦਾ ਵੀ ਕੀ ਹੈ ਕਦੇ
ਪਿੰਡ ਦਾ ਨਾਮ ਲੈ ਕੇ ਚੱਲਿਓ ਨਾਲ।
ਹਾਂ, ਹੋ ਸਕਦਾ ਵੀ ਇਹਨਾਂ ਜੋ ਕਹਿੰਦੇ ਆ ਵੀ ਉਹਨਾਂ ਦੀ ਜ਼ੁਬਾਨ ਨੂੰ ਫਲ ਲੱਗ ਜਾਣ।
ਹਾਂਜੀ, ਬਿਲਕੁਲ ਬਿਲਕੁਲ। ਤੇ ਕੰਡੀਸ਼ਨਾਂ ਕਿਵੇਂ ਨੇ ਘਰਾਂ ਦੀਆਂ ਜੇ ਆਪਾਂ ਦੇਖਿਆ ਹੋਵੇ, ਵੀ ਆਪਣੇ ਆਪਦੀ ਨਿੱਜੀ ਜ਼ਿੰਦਗੀ ਬਾਰੇ ਕੁਝ ਦੱਸੋ, ਕਿਵੇਂ ਸੰਘਰਸ਼ ਕਰੀ ਜਾਂਦੇ ਹੋ, ਮਤਲਬ ਗਾਇਕੀ ਦੇ ਨਾਲ ਘਰ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ, ਕਿਵੇਂ ਜੇ ਦੇਖਦੇ ਹੋ ਚੀਜ਼ਾਂ ਨੂੰ ਵੀ ਆਪਾਂ ਸਮਾਂ ਇੱਧਰ ਵੀ ਦੇਣਾ, ਘਰ ਕੰਨੀ ਵੀ ਆਪਾਂ ਦੇਖਣਾ ਆਪਣਾ, ਰੋਜੀ ਰੋਟੀ ਕਮਾਉਣ ਦੇ ਲਈ ਆਪਾਂ ਨੂੰ ਸੰਘਰਸ਼ ਵੀ ਕਰਨਾ ਪੈਂਦਾ। ਇੱਕ ਇਹ ਲਾਈਨ ਵੱਖਰੀ ਹੈ ਗਾਇਕੀ ਦੀ, ਉਹ ਕਿਵੇਂ ਸਮਾਂ ਇਹ ਦੇਖਦੇ ਹੋ ਫਿਰ?
ਤਕਦੀਰ ਤਾਂ ਸਾਡੀ ਸੌਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ।
ਹਾਂਜੀ।
ਕੋਸ਼ਿਸ਼ਾਂ ਚੱਲੀ ਜਾਂਦੀਆਂ ਜੀ, ਢਾਂਚੇ ਜਿੱਦਾਂ ਘਰਾਂ ਦੇ ਹੁੰਦੇ ਆ, ਹਨਾ?
ਠੀਕ ਹੈ।
ਕਬੀਲਦਾਰੀ ਦਾ ਸਿਸਟਮ ਜਿੱਦਾਂ ਸਾਰਾ ਹੀ ਆ, ਮਤਲਬ, ਚਲੋ, ਹਨਾ?
ਹਾਂਜੀ ਹਾਂਜੀ। ਬਾਈ, ਟੌਪਿਕ ਰੱਖਿਆ 26 ਦਾ, ਹਨਾ? ਤੁਸੀਂ ਜਿਵੇਂ ਗੀਤ ਦਾ ਬੜਾ ਅਮੇਜ਼ਿੰਗ ਜਿਹਾ ਨਾਂ ਗਾ, ਆਪਾਂ ਕਹਿ ਦਈਏ ਵੀ 26, ਹਨਾ?
ਅਮੇਜ਼ਿੰਗ।
26 ਨੂੰ ਤੁਸੀਂ ਡੇਟ ਰੱਖੀ ਹੈ, ਫਿਕਸ ਕੀਤੀ ਹੈ ਰਿਲੀਜ਼ ਦੀ, ਹਨਾ? ਕੁਝ ਦੱਸੋਗੇ ਉਹਦੇ ਬਾਰੇ, ਕਿਵੇਂ ਜੇ ਕੁਝ ਹੋਇਆਗਾ 26 ਦਾ, ਕੁਝ ਬੋਲ ਸਾਡੇ ਨਾਲ ਸ਼ੇਅਰ ਕਰੋ।
ਜੀ ਜੀ, ਬਿਲਕੁਲ। ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਰੱਬ ਜਾਣੇ ਇਤਫਾਕ ਆ ਜਾਂ ਕਿਵੇਂ ਆ।
ਅੱਛਾ ਜੀ।
ਗਾਣੇ ਮੇਰੇ ਤਕਰੀਬਨ ਜਿੰਨੇ ਆ ਰਹੇ ਆ, ਤਕਰੀਬਨ ਤਕਰੀਬਨ ਅੰਕਾਂ 'ਚ ਆ ਰਹੇ ਆ।
ਅੱਛਾ ਜੀ, ਅੰਕਾਂ 'ਚ।
ਦਾ 10th।
ਅੱਛਾ ਜੀ।
ਉਹ ਵੀ ਅੰਕਾਂ 'ਚ ਆ ਗਿਆ।
ਅੱਛਾ ਜੀ।
ਠੀਕ ਹੈ, ਉਸ ਤੋਂ ਪਹਿਲਾਂ ਗਾਣਾ ਆਇਆ ਸੀ 42 ਵਰਸਸ 42।
ਅੱਛਾ।
ਉਹ ਵੀ ਅੰਕਾਂ 'ਚ ਆ ਗਿਆ। ਠੀਕ ਹੈ ਜੀ। ਸੋ ਇਸ ਤੋਂ ਹੁਣ 26 ਆ ਰਿਹਾ ਹੁਣ, ਠੀਕ ਹੈ, ਕਚਹਿਰੀ 'ਚ ਪੇਸ਼ ਕਰਨਾ, ਦੇਖੋ ਕਿੱਦਾਂ ਦਾ ਪਿਆਰ ਮਿਲੂ। ਉਹਦੇ ਦੋ ਬੋਲ ਤੁਹਾਨੂੰ 26 ਦੇ ਸੁਣਾਉਣਾ।
ਹਾਂਜੀ।
ਹਾਂਜੀ, ਉਹ ਮਤਲਬ ਕੋਈ ਸੁਨੇਹਾ ਹੈ ਇੱਕ ਤਰ੍ਹਾਂ ਦਾ।
ਅੱਛਾ ਜੀ, ਮੈਸੇਜ।
ਕਹਿੰਦਾ?
ਹਾਂਜੀ।
ਹਾਂਜੀ।
ਹੋ ਨੀ ਮੈਂ ਮਸਾਂ ਮਸਾਂ ਵੈਲ ਪੁਣਾ ਛੱਡਿਆ ਤੇ ਮੈਂ ਮਸਾਂ ਮਸਾਂ ਛੱਡੇ ਹਥਿਆਰ ਨੇ। ਆ ਮਸਾਂ ਹੱਲ ਕੀਤੇ ਪੁੱਠੇ ਸਿੱਧੇ ਮਸਲੇ ਤੇ ਮੈਂ ਮਸਾਂ ਮਸਾਂ ਬਦਲੇ ਵਿਚਾਰ ਨੇ। ਆ ਮਿਲੇ ਕੀ ਕਿਸੇ ਦੇ ਹੱਡ ਗੋਡੇ ਤੋੜ ਕੇ, ਵੇਹਨੇ ਆਂ ਕਿਸੇ ਦੇ ਨਾਲ ਨਾਤਾ ਜੋੜ ਕੇ। ਹੋ ਛੱਡ ਤੀ ਆ ਝਾਕ ਨਾਲੇ ਕਾਲੇ ਮਾਲ ਦੀ।
ਸੋ ਅਗਲੀ ਗੱਲਬਾਤ 26 ਨੂੰ।
ਹਾਂਜੀ, 26।
26 26 Song ਸੁਣ ਕੇ।
ਕੱਲਾ ਵੈਸੇ ਤੁਸੀਂ ਬਹੁਤ ਸੋਹਣਾ ਲੱਗਿਆ ਬਾਈ ਵੱਲੋਂ ਤਿਆਰ ਕੀਤਾ ਹੋਇਆ ਗੀਤ ਆ ਜਿਹੜਾ।
ਹਾਂ, ਹਿੰਟ ਦਿੱਤਾ।
ਤੇ ਕੁਝ ਮੈਸੇਜ ਮਿਲਣਾਗਾ ਆਪਣੇ ਦਰਸ਼ਕਾਂ ਨੂੰ।
ਬਹੁਤ ਵਧੀਆ ਸੁਨੇਹਾ ਜੀ, ਮਤਲਬ ਜੇ ਕੋਈ ਹੈਂਡਲ ਕਰਨਾ ਚਾਹਵੇ, ਜੇ ਕੋਈ ਇਸ ਚੀਜ਼ ਨੂੰ ਐਕਸੈਪਟ ਕਰਨਾ ਚਾਹਵੇ, ਇੱਕ ਬਹੁਤ ਵਧੀਆ ਸੁਨੇਹਾ।
ਬਹੁਤ ਵਧੀਆ ਸੁਨੇਹਾ।
ਹਾਂਜੀ, ਜੇ ਦਾ 10th ਗਾਣੇ ਦੇ ਵਿੱਚ ਵੀ ਸੀਗਾ, ਉਹ ਵੀ ਇੱਕ ਸੁਨੇਹਾ ਸੀ। ਉਹਨੂੰ ਜਿਸ ਮਰਜ਼ੀ ਲੈਵਲ ਤੇ ਗਾਣੇ ਨੂੰ ਬੰਦਾ ਲੈ ਜਾਓ, ਉਸੇ ਲੈਵਲ ਤੇ ਆਪਣੀ ਆਪਣੀ ਸੋਚ ਦੀ ਗੱਲ ਆ।
ਚੱਲ ਉਹ ਤਾਂ ਆਪਣੇ ਮਾਈਂਡ ਦੇ ਸੋਚ ਦੇ ਹਿਸਾਬ ਨਾਲ, ਠੀਕ ਹੈ ਜੀ।
ਉਹ ਵੀ ਇੱਕ ਛੋਟੀ ਜਿਹੀ ਕਹਾਣੀ, ਉਹ ਕੀ ਸੀ, ਚਲੋ ਗੱਲਾਂ ਚੱਲ ਪਈਆਂ। ਉਹ ਤਲਵੰਡੀ ਸਾਬੋ ਦੀ ਕਹਾਣੀ ਹੈ, ਮੇਰੇ ਲਾਈਵ ਦੇਖਣ ਦੀ ਕਹਾਣੀ ਹੈ। ਸੋ ਚਲ ਸੀ ਕੋਈ ਉੱਦਾਂ ਆਪਾਂ ਕਹਿ ਲਈਏ ਪ੍ਰੇਮੀ ਜੋੜਾ ਆਪਸ ਵਿੱਚ ਬੈਠੇ ਸੀ, ਪਰ ਮੈਨੂੰ ਉਹਦੀ ਉਮਰ ਲਿਹਾਜ਼ ਥੋੜ੍ਹੀ ਜਿਹੀ ਮੈਨੂੰ ਦਿੱਕਤ ਲੱਗੀ। ਤੇ ਥੋੜ੍ਹਾ ਅਪ ਜੀ ਜੀ, ਬਿਲਕੁਲ, ਅਪ ਡਾਊਨ ਸੀ ਲੈਵਲ ਉਸ ਚੀਜ਼ ਦਾ।
ਸੱਚਾਈ ਦੇ ਉੱਪਰ ਤੁਸੀਂ ਲਿਖਿਆ, ਦੇਖ ਕੇ ਲਿਖਿਆ।
ਸੋ ਉਸ ਚੀਜ਼ ਨੂੰ ਦੇਖ ਕੇ ਲਿਖਿਆ ਸੀ।
ਮੈਨੂੰ।
ਅੱਛਾ ਜੀ, ਉਹ ਕੀ ਗੱਲ ਹੋ ਰਹੀ ਸੀ, ਤੁਸੀਂ ਆਪਣੀ ਗੱਲ ਚੱਲੀ 10th ਗੀਤ ਦੀ।
ਜੀ ਹਾਂ, ਉਹ ਹਾਂ, ਦਾ 10th ਗਾਣੇ ਦੀ ਸਟੋਰੀ, ਜਿੱਥੋਂ ਗਾਣਾ ਕ੍ਰੀਏਟ ਹੋਇਆ ਉਹ।
ਅੱਛਾ ਜੀ। ਠੀਕ ਹੈ।
ਉਮਰ ਲਿਹਾਜ਼ ਮੈਨੂੰ ਨਹੀਂ ਲੱਗੀ ਵੀ ਚੱਲ ਹਨਾ।
ਰਿਐਲਿਟੀ ਦੇਖੀ ਹੈ ਤੁਸੀਂ?
ਹਾਂ, ਰਿਐਲਿਟੀ ਦੇਖੀ ਹੈ।
ਹਿਸਾਬ ਨਾਲ।
ਜਿੱਦਾਂ ਮਤਲਬ ਉਸ ਟਾਈਮ ਉਸ ਕੁੜੀ ਦੇ ਜਿਹੜਾ ਕੁਝ ਪਹਿਨਿਆ ਸੀ, ਜੋ ਬੈਗ ਵਗੈਰਾ, ਕਿੱਟ ਵਗੈਰਾ, ਉਹਦੇ ਪੈਰਾਂ 'ਚ ਕੀ ਪਹਿਨਿਆ, ਉਹਦੇ ਦੁਪੱਟਾ ਕਿਹੜਾ ਲੈਤਾ ਤੇ ਵਰਦੀ ਕਿਹੜੇ ਕਲਰ ਦੀ ਪਾਈ ਹੈ, ਸਭ ਗੀਤ ਦੇ ਵਿੱਚ ਬਿਆਨ ਆ। ਹਕੀਕਤ ਲਿਖੀ, ਹਾਂ, ਜ਼ਿਕਰ ਕੀਤਾ ਹੋਇਆ। ਕੱਲੀ ਕੱਲੀ ਗੱਲ ਮਤਲਬ ਉੱਥੇ ਫਿੱਟ ਕੀਤੀ ਹੋਈ ਹੈ, ਜਿਵੇਂ ਦਾ ਸੀਗਾ ਮਾਹੌਲ ਉਦੋਂ ਨਾ।
ਠੀਕ ਹੈ ਜੀ।
ਮੈਂ ਸੋਚਿਆ ਸੀ ਨਾ ਉਸ ਚੀਜ਼ ਨੂੰ ਲੈ ਕੇ ਵੀ ਚਲੋ ਆਪਸ ਵਿੱਚ ਉਹਨਾਂ ਦਾ ਕੋਈ ਹੈ ਅਟੈਚਮੈਂਟ। ਸੋ ਉਹ ਚੱਲ ਰਿਹਾ। ਉਹ ਚੀਜ਼ ਮੈਂ ਦੇਖ ਕੇ ਲਿਖਿਆ ਵੀ ਜੇ ਮਤਲਬ ਮੁੰਡੇ ਦੀ ਜਗ੍ਹਾ ਮੈਂ ਹੁੰਦਾ, ਮੈਂ ਕੀ ਕਹਿੰਦਾ।
ਹਾਂ, ਠੀਕ ਹੈ ਜੀ, ਉਹ ਸੁਣਾਇਓ, ਸ਼ੇਅਰ ਕਰੋ।
ਹਾਂ, ਉਹ ਸੀਗਾ ਜੀ, ਹਾਂ, ਤੇਰੀ ਉਮਰ ਨਿਆਣੀ, ਤੈਨੂੰ ਕਾਸੇ ਦਾ ਨਹੀਂ ਪਤਾ, ਨੀ ਮੈਂ ਚੰਦਰਾ ਸਦਾਵਾਂ, ਮੇਰਾ ਬਾਹਲਾ ਗੰਦਾ ਏ ਮੱਥਾ। ਹਾਂ, ਤੇਰੀ ਉਮਰ ਨਿਆਣੀ, ਤੈਨੂੰ ਕਾਸੇ ਦਾ ਨਹੀਂ ਪਤਾ, ਨੀ ਮੈਂ ਚੰਦਰਾ ਸਦਾਵਾਂ, ਮੇਰਾ ਬਾਹਲਾ ਗੰਦਾ ਏ ਮੱਥਾ। ਤੇਰੀ ਪੱਟੀ ਜਾਣੀ ਜਾੜੀ, ਖੰਭ ਖਿੱਲਰ ਜਾਣੇ ਆ, ਦਿਲ ਟੁੱਟੇ ਜਦੋਂ ਖਾਧਾ ਪੀਤਾ ਆਉਂਦਾ ਬਾਹਰ ਨੂੰ। ਹਾਏ ਨੀ ਤੂੰ ਦੋ ਗੁੱਤਾਂ ਕਰੇ, ਕਿੱਟ ਮੋਢਿਆਂ 'ਚ ਧਰੇ, ਤੇਰੀ ਦਸਵੀਂ ਨੀ ਲੰਘੀ ਰਹਿਣ ਦੇ ਪਿਆਰ ਨੂੰ। ਹਾਏ ਨੀ ਤੂੰ ਦੋ ਗੁੱਤਾਂ ਕਰੇ, ਕਿੱਟ ਮੋਢਿਆਂ 'ਚ ਧਰੇ, ਤੇਰੀ ਦਸਵੀਂ ਨੀ ਲੰਘੀ ਰਹਿਣ ਦੇ ਪਿਆਰ ਨੂੰ।
ਬਹੁਤ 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 ਸੋਹਣਾ ਜੀ, ਬਹੁਤ ਸੋਹਣਾ ਜੀ। ਮਤਲਬ ਰਿਐਲਿਟੀ ਆਪਾਂ ਨੂੰ ਦੇਖੋ, ਬੜੀ ਸੱਚਾਈ ਆ। ਬਾਈ ਨੇ ਜਿਵੇਂ ਗੱਲ ਕੀਤੀ, ਜਿੰਨਾ ਭਰਾਵਾਂ ਨੇ ਬਾਈ ਦੇ ਗੀਤ ਚੈੱਕ ਕਰਨੇ ਨਾ ਜਾ ਕੇ, ਬਾਈ ਆਪਣੇ ਕਿਹੜੇ ਤੇ ਆਇਆ ਹੋਇਆ ਹੈਗਾ ਇਹ ਜਿਹੜਾ?
ਇਹ ਮਤਲਬ ਮੇਰਾ ਆਪਣਾ ਨਾਮ ਹੀ ਜਗਮੰਦਰ ਦੇ ਨਾਂ ਤੇ ਚੈਨਲ ਹੈ।
ਅੱਛਾ, ਠੀਕ ਹੈ ਜੀ।
JAG MANDER।
ਚਲੋ ਆਪਾਂ ਬਾਈ ਦਾ ਨਾ ਜਿਹੜਾ ਲਿੰਕ ਪਾਵਾਂਗੇ ਆਪਣੇ ਚੈਨਲ ਤੇ, ਦੇਖੋਗੇ ਤੁਸੀਂ ਆਪਣੇ ਜਿਹੜੇ ਬਾਈ ਦਾ ਜਾ ਕੇ ਸ਼ੇਅਰ ਕਰੋ ਵੀਡੀਓ, ਦੇਖੋ ਤੇ ਜਾ ਕੇ ਚੈੱਕ। ਤਾਂ ਗੀਤ ਆ ਰਿਹਾ 26 ਨੂੰ, 26 ਸੌਂਗ ਆ, ਤੇ ਜਰੂਰ ਜਾ ਕੇ ਚੈੱਕ ਆਊਟ ਕਰੋ ਜਾ ਕੇ, ਹਨਾ, ਦੇਖੋ ਜਾ ਕੇ, ਸਪੋਰਟ ਦੀ ਲੋੜ ਆ, ਸ਼ੇਅਰ ਜਰੂਰ ਕਰੋ, ਲਾਈਕ ਕਰੋ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।